ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇੱਕ ਆਪਾਂ ਨਵਾਂ ਮੁੱਦੇ ਤੇ ਫੇਰ ਹਾਜ਼ਰ ਹਾਂ। ਦੋਸਤੋ, ਅੱਜ ਦਾ ਮੁੱਦਾ ਆਪਣਾ ਜਿਵੇਂ ਵਿਦੇਸ਼ਾਂ ਦੇ ਵਿੱਚ ਪੰਜਾਬੀ ਬਹੁਤਾਤ ਗਿਣਤੀ ਦੇ ਵਿੱਚ ਜਾ ਰਹੇ ਨੇ ਤੇ ਉੱਥੇ ਜਾ ਕੇ ਪੰਜਾਬੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਿਵੇਂ ਕਿ ਬੱਚੇ ਜਾ ਰਹੇ, ਬੱਚਿਆਂ ਨੂੰ ਕਾਫੀ ਮੁਸ਼ਕਲਾਂ ਆ ਰਹੀਆਂ ਨੇ। ਇਹਦੇ ਤੇ ਵਿਚਾਰ ਚਰਚਾ ਕਰਨ ਲਈ ਅੱਜ ਆਪਾਂ ਦਿਲਬਾਗ ਸਿੰਘ ਵਿਰਕ ਜੀ ਨੂੰ ਯਾਦ ਕੀਤਾ, ਉਹ ਇੱਥੇ ਪਹੁੰਚ ਰਹੇ ਨੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵਿਰਕ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਵਧੀਆ, ਕਿਰਪਾ ਜੀ ਸੰਧੂ ਸਾਹਿਬ।
ਵਿਰਕ ਸਾਹਿਬ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਤੁਹਾਡਾ ਧੰਨਵਾਦ ਸੰਧੂ ਸਾਹਿਬ, ਤੁਸੀਂ ਯਾਦ ਕਰਦੇ ਹੋ ਤੇ ਰੱਬ ਵਰਗੇ ਇਹਨਾਂ ਪਿਆਰੇ ਸਰੋਤਿਆਂ ਦਾ, ਸੱਜਣਾਂ ਦੇ ਨਾਲ ਰੂਬਰੂ ਕਰਾਉਂਦੇ ਹੋ ਤੇ ਹਰ ਰੋਜ਼ ਕਿਸੇ ਨਾ ਕਿਸੇ ਨਵੇਂ ਮੁੱਦੇ ਤੇ ਵਿਚਾਰ ਕਰਦੇ ਹੋ ਬੈਠ ਕੇ, ਤੁਹਾਡਾ ਵਿਸ਼ੇਸ਼ ਤੌਰ ਤੇ ਧੰਨਵਾਦ।
ਜੀ। ਧੰਨਵਾਦ ਜੀ, ਧੰਨਵਾਦ।
ਹਾਂਜੀ।
ਵਿਰਕ ਸਾਹਿਬ, ਅੱਜ ਜਿਹੜਾ ਆਪਾਂ ਮੁੱਦਾ ਚੁਣਿਆ ਉਹਦੇ ਵਿੱਚ ਹੈ ਜੀ ਵਿਦੇਸ਼ਾਂ ਵਿੱਚ ਜਿਹੜੇ ਪੰਜਾਬੀ ਜਾਂ ਪ੍ਰਵਾਸੀ ਕਹਿ ਸਕਦੇ ਆਪਾਂ ਗਏ ਹੋਏ ਆ ਜਿਹੜੇ, ਉਹਨਾਂ ਤੇ ਜਿਹੜੀ ਵਿਦੇਸ਼ਾਂ ਦੇ ਵਿੱਚ ਸਖਤੀ ਕੀਤੀ ਜਾ ਰਹੀ ਹੈ, ਉਹਨਾਂ ਦਾ ਪੰਜਾਬੀਆਂ ਤੇ ਕੀ ਅਸਰ ਪਏਗਾ ਜੀ?
ਸੰਧੂ ਸਾਹਿਬ, ਤੁਸੀਂ ਬੜਾ ਵਧੀਆ ਵਿਸ਼ਾ ਚੁਣਿਆ ਔਰ ਇਹ ਵੇਖੋ, ਜੇ ਮੈਂ ਵੇਖ ਰਿਹਾ, ਵਿਚਾਰ ਕਰ ਲਈਏ ਆਪਾਂ ਥੋੜਾ ਜਿਹਾ, ਤੇ ਇਹਦਾ ਸਿੱਧੇ ਤੋਂ ਸਿੱਧਾ ਪੰਜਾਬ ਤੇ ਬਹੁਤ ਵੱਡਾ ਅਸਰ ਹੈ।
ਜੀ।
ਟੋਟਲ ਹੀ ਸਾਡਾ ਜਿੰਨਾ ਵੀ ਲਾਣਾ ਬਾਣਾ ਹੈ, ਉਹ ਸਾਰਿਆਂ ਦਾ, ਕਿਸੇ ਦੇ ਕੋਈ ਆਪਦਾ ਪਰਿਵਾਰ ਹੈ ਜਾਂ ਕਿਸੇ ਦੇ ਗੁਆਂਢ ਦਾ ਕੋਈ ਰਿਸ਼ਤੇਦਾਰ, ਭੈਣਾਂ ਭਰਾਵਾਂ ਦਾ ਕੋਈ ਨਾ ਕੋਈ ਜੀਅ ਤਾਂ ਜਾ ਕੇ ਵਿਦੇਸ਼ ਵਿੱਚ ਸੈੱਟ ਬੈਠਾ ਹੀ ਹੈ।
ਬੈਠਾ ਜੀ।
ਹੁਣ ਜਿਹੜੀ ਆਰਥਿਕ ਮੰਦੀ ਦੇ ਨਾਲ ਟੋਟਲ ਸਾਰਾ ਸੰਸਾਰ ਜੂਝ ਰਿਹਾ।
ਜੂਝ ਰਿਹਾ।
ਬਹੁਤ ਸਾਰੇ ਦੇਸ਼ ਇਹੋ ਜਿਹੇ ਨੇ ਜਿਨ੍ਹਾਂ 'ਚ ਅਸੀਂ ਬਹੁ ਗਿਣਤੀ ਗਏ ਹਾਂ।
ਜੀ।
ਉਹਨਾਂ ਵਿਦੇਸ਼ਾਂ ਦੇਸ਼ਾਂ ਦੇ ਵਿੱਚ ਖਾਸ ਕਰਕੇ ਬੇਰੁਜ਼ਗਾਰੀ ਜਿਹੜੀ ਹੈ ਉਹ ਸਿਖਰਾਂ ਤੇ ਪਹੁੰਚ ਗਈ ਹੈ।
ਜੀ।
ਔਰ ਸਾਡੇ ਜਿਹੜੇ ਲੋਕ ਨੇ ਉੱਥੇ ਜਿਹੜੇ ਘੱਟ ਪੜ੍ਹੇ ਇੱਥੋਂ ਗਏ ਨੇ, ਉਹਨਾਂ ਵਾਸਤੇ ਇੱਕ ਬੜਾ ਵੱਡਾ ਤਰਾਸਦੀ ਵਾਲਾ ਮਾਹੌਲ ਪੈਦਾ ਹੋ ਗਿਆ।
ਜੀ।
ਉਹਨਾਂ ਵਾਸਤੇ ਸਿਰਫ ਤੋਂ ਸਿਰਫ ਇੱਕ ਲੇਬਰ ਰਹਿ ਗਈ ਹੈ।
ਜੀ।
ਤੇ ਲੇਬਰ ਵੀ ਬੜੀ ਅਤੀ ਨੀਚੇ ਕੰਮ ਵਾਲੀ।
ਜੀ।
ਤੇ ਇਹਨਾਂ ਜਿਹੜੀ ਪੜ੍ਹਾਈ ਦੀ ਸਮਰੱਥਾ, ਉਧਰ ਦੀ ਭਾਸ਼ਾ ਦੀ ਜਾਣਕਾਰੀ, ਉਧਰ ਦੇ ਕਾਇਦੇ ਕਾਨੂੰਨਾਂ ਦੀ ਜਾਣਕਾਰੀ ਸਾਡੇ ਲੋਕਾਂ 'ਚ ਬਹੁਤ ਘੱਟ ਹੈ।
ਘੱਟ।
ਸੋ ਇਸ ਕਰਕੇ ਜਿਹੜਾ ਵੇਖੋ ਵਿਖਾਈ ਵਾਲਾ ਮਸਲਾ ਜਿਹੜਾ ਸੀ, ਉਹਦੇ ਨਾਲ ਪੰਜਾਬ ਦਾ ਆਰਥਿਕ ਤੌਰ ਤੇ ਬੜਾ ਨੁਕਸਾਨ ਹੋਇਆ।
ਜੀ।
ਸੰਧੂ ਸਾਹਿਬ, ਮੈਂ ਜਿਹੜਾ ਵੇਖੋ ਵਿਖਾਈ ਵਾਲਾ ਸ਼ਬਦ ਵਰਤਿਆ ਨਾ, ਉਹਦੇ 'ਚ ਐਵੇਂ ਹੈ ਕਿ ਸਾਡੇ ਬਹੁਤ ਘੱਟ ਪੜ੍ਹੇ ਬੱਚੇ ਜਿਨ੍ਹਾਂ ਨੂੰ ਅਸੀਂ ਕਿਸੇ ਨਾ ਕੋਈ ਹੀਲਾ ਵਸੀਲਾ ਵਰਤ ਕੇ ਤੇ ਬਾਹਰ ਤੋਰ ਦਿੱਤੇ।
ਜੀ। ਤੋਰ ਦਿੰਦੇ।
ਉਹ ਕੱਲਾ ਜੇ ਆਪਾਂ ਕਹਿ ਲਈਏ ਤੇ ਕੈਨੇਡਾ, ਜਿਹੜਾ ਕਿ ਜਿਹਨੂੰ ਅਸੀਂ ਆਮ ਹੀ ਸਾਡੇ ਸ਼ਬਦਾਂ ਲੋਕ ਕਹਿਣ ਲੱਗ ਪਏ ਕਿ ਮਿੰਨੀ ਪੰਜਾਬ।
ਜੀ। ਮਿੰਨੀ ਪੰਜਾਬ ਜੀ।
ਪਰ ਉਹ ਮਿੰਨੀ ਪੰਜਾਬ ਨੂੰ ਜਿਹਨੂੰ ਤੁਸੀਂ ਬਣਾਇਆ ਹੈ, ਉੱਥੇ ਜਿਹੜੇ ਹਾਲਾਤ ਨੇ ਇਸ ਵੇਲੇ, ਉਹ ਬੜੇ ਬਦ ਤੋਂ ਬਦਤਰ।
ਜੀ। ਬਦ ਤੋਂ ਬਦਤਰ।
ਬਹੁਤ ਸਾਰੇ ਲੋਕ ਜਿਹੜੇ ਉੱਧਰੋਂ ਆ ਕੇ ਦੱਸਦੇ ਆ ਕਿ ਬਹੁਤ ਸਾਰੇ ਬੱਚਿਆਂ ਨੂੰ ਰੁਜ਼ਗਾਰ ਨਾ ਮਿਲਣ ਕਰਕੇ ਉਹ ਵਿਚਾਰੇ ਗੁਰਦੁਆਰਿਆਂ ਸਾਹਿਬਾਨਾਂ ਦੇ ਆਸਰੇ ਤੇ ਪਲ ਰਹੇ ਆ।
ਜੀ। ਜੀ।
ਔਰ ਬਹੁਤ ਸਾਰੇ ਬੱਚੇ ਇਹੋ ਜਿਹੇ ਵੀ ਆ, ਇਹੋ ਜਿਹੇ ਪਰਿਵਾਰ ਵੀ ਆ, ਬੜੀਆਂ ਸਾਰੀਆਂ ਵੀਡੀਓ ਵੇਖਣ ਨੂੰ ਮਿਲਦੀਆਂ ਨੇ ਜਿਨ੍ਹਾਂ ਨੇ ਸਾਰੀ ਦੀ ਸਾਰੀ ਜਾਇਦਾਦ ਇੱਧਰੋਂ ਵਿਕਾ ਲਈ ਆ ਮਾਪਿਆਂ ਤੋਂ।
ਜੀ।
ਕਈਆਂ ਬੱਚਿਆਂ ਦਾ ਰੁਜ਼ਗਾਰ ਵੀ ਮਾਪੇ ਉਧਰ, ਸੱਚੀ ਗੱਲ, ਇੱਧਰੋਂ ਚਲਾ ਰਹੇ ਨੇ।
ਚਲਾ ਰਹੇ।
ਹੁਣ ਕਈ ਸ਼ਰਮ ਦੇ ਮਾਰੇ ਵਾਪਸ ਨਹੀਂ ਆ ਰਹੇ, ਸੱਚ ਇਹ ਹੈ।
ਜੀ।
ਉਹਦਾ ਕਾਰਨ ਸਭ ਤੋਂ ਵੱਡਾ ਇਹ ਆ ਕਿ ਅਸੀਂ ਸਿਰਫ ਤੋਂ ਸਿਰਫ ਪੜ੍ਹਾਈ ਦਾ ਛੋਟਾ ਜਿਹਾ ਬੇਸ ਰੱਖ ਲਿਆ, 10+2, ਉਸ ਤੋਂ ਬਾਅਦ ਇੰਨੇ ਬੈਂਡ, ਚਲੋ ਜੀ, ਕੋਈ ਕੁੜੀ ਹੈ ਜਾਂ ਕੋਈ ਮੁੰਡਾ ਹੈ ਜੀ, ਭੱਜ ਜਾਓ ਜੀ, ਕਰ ਲਓ ਜੀ, ਲਵਾ ਲਓ ਜੀ ਵੀਜ਼ਾ, 10 ਲੱਖ ਲੱਗ ਜੇ, 20 ਲੱਗ ਜੇ, 30 ਲੱਗ ਜੇ, ਬੱਚੇ ਬਾਹਰ ਜਾਣੇ ਚਾਹੀਦੇ ਨੇ।
10+2, ਜੀ। ਜਾਣੇ ਚਾਹੀਦੇ ਜੀ।
ਹੁਣ ਉੱਥੇ ਕੀ ਹਾਲਾਤ ਨੇ, ਉੱਥੋਂ ਦੀ ਸਭਿਅਤਾ ਕੀ ਹੈ, ਉਹਨਾਂ ਦੇ ਕਾਨੂੰਨ ਕੀ ਨੇ, ਉੱਥੋਂ ਅਸੀਂ ਬਿਲਕੁਲ ਅਣਜਾਣ।
ਜੀ।
ਪਹਿਲੀ ਗੱਲ ਤਾਂ ਮੇਰੇ ਖਿਆਲ ਦੇ ਵਿੱਚ 90% ਸਾਡੇ ਇਹੋ ਜਿਹੇ ਬੱਚੇ ਆ ਜਿਨ੍ਹਾਂ ਨੂੰ ਉੱਥੋਂ ਦੀ ਭਾਸ਼ਾ ਦਾ ਹੀ ਬਹੁਤ ਘੱਟ ਗਿਆਨ ਹੁੰਦਾ ਹੈ।
ਗਿਆਨ।
ਜਿਹੜੇ ਮਗਰ ਮਾਪੇ ਗਏ ਉਹਨਾਂ ਨੂੰ ਉਦੋਂ ਘੱਟ ਗਿਆਨ।
ਜੀ।
ਹਾਂਜੀ, ਤੇ ਰੁਜ਼ਗਾਰ ਵਾਸਤੇ ਜਿਹੜੇ ਦੇਸ਼ ਤੁਸੀਂ ਜਾਣਾ, ਉੱਥੋਂ ਦੇ ਲੋਕਾਂ ਦੀ ਜਿਹੜੀ ਤੁਹਾਡੀ ਬੋਲੀ ਉਹ ਤੁਹਾਨੂੰ ਸਮਝ ਆਉਣੀ ਚਾਹੀਦੀ ਹੈ।
ਜੀ।
ਤੁਹਾਡੀ ਬੋਲੀ ਉਹਨਾਂ ਨੂੰ ਸਮਝ ਆਵੇ, ਤੁਸੀਂ ਤਾਂ ਹੀ ਤਾਲਮੇਲ ਬਣਾ ਸਕੋਗੇ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਇਹ ਤਾਂ ਹੈ ਨਹੀਂ ਕਿ ਇੱਥੋਂ ਪਲੱਸ 2 ਕਰਕੇ ਗਿਆ ਬੱਚਾ ਜਾ ਕੇ ਉੱਥੇ ਇੱਕ ਵੱਡਾ ਅਫਸਰ ਬਣ ਜਾਏਗਾ।
ਅਫਸਰ ਬਣ ਜਾਏਗਾ ਜੀ।
ਜਿਹੜੇ ਬੱਚੇ ਚੰਗੀ ਐਜੂਕੇਸ਼ਨ ਇੱਥੋਂ ਲੈ ਕੇ ਗਏ ਆ, ਜਿਨ੍ਹਾਂ ਦੇ ਚੰਗੇ ਉਹਨਾਂ ਨੇ ਸਿੱਖਿਆ, ਯੂਨੀਵਰਸਿਟੀ ਕਾਲਜਾਂ 'ਚ ਪੜ੍ਹੇ ਆ, ਜਿਨ੍ਹਾਂ ਨੂੰ ਕਈ ਕੰਪਨੀਆਂ ਲੈ ਕੇ ਗਈਆਂ ਨੇ, ਉਹ ਬੱਚੇ ਇੱਥੇ ਕਾਮਯਾਬ ਨੇ।
ਜੀ। ਯੂਨੀਵਰਸਿਟੀ ਕਾਲਜਾਂ 'ਚ ਪੜ੍ਹੇ ਆ। ਜੀ। ਜੀ। ਜੀ।
ਜਿਹੜੇ ਧੱਕ ਧਕਾ ਕੇ ਘੱਲੇ ਆ, ਉਹ ਬੱਚਿਆਂ ਦਾ ਭਵਿੱਖ ਉੱਥੇ ਬੜਾ ਖਰਾਬ ਹੈ।
ਜੀ।
ਔਰ ਇਕੱਲਾ ਕੈਨੇਡਾ ਨਹੀਂ, ਤੁਸੀਂ ਸਮੁੱਚੇ ਦੇਸ਼ਾਂ 'ਚ ਵੇਖ ਲਓ, ਅਮਰੀਕਾ 'ਚ ਡੋਂਕੀਆਂ ਲਾ ਲਾ ਲੋਕ ਜਾਂਦੇ ਆ, 40-40, 50-50 ਲੱਖ ਰੁਪਈਆ, ਕਈ ਸਿਰੇ ਪਹੁੰਚ ਜਾਂਦੇ ਆ, ਕਈ ਨਹੀਂ ਪਹੁੰਚਦੇ।
ਬਾਕੀ ਮੁਲਕਾਂ 'ਚ। ਜੀ। 40 40 ਲੱਖ ਜੀ। ਕਈ ਨਹੀਂ ਪਹੁੰਚਦੇ।
ਹੁਣ ਉੱਥੇ ਵੀ ਜਿਹੜਾ ਨਵੀਂ ਸਰਕਾਰ ਬਣੀ ਹੈ ਟਰੰਪ ਦੀ, ਉਹਨਾਂ ਨੇ ਵੀ ਕਹਿਤਾ ਕਿ ਆਪਣੇ ਆਪ ਵਿੱਚ ਚਲੇ ਜਾਓ, ਚਾਹੇ ਫੌਜ ਨੂੰ ਵਰਤਾਂਗੇ।
ਜੀ। ਜੀ।
ਇਵੇਂ ਇੰਗਲੈਂਡ ਹੈ, ਉੱਥੇ ਵੀ ਹਾਲਾਤ ਜਿਹੜੇ ਆ ਕੋਈ ਇੰਨੇ ਸੁਖਾਵੇਂ ਨਹੀਂ ਹੈਗੇ। ਜਿਨ੍ਹਾਂ ਬੱਚਿਆਂ ਨੂੰ ਕੋਈ ਨਾ ਕੋਈ ਉੱਥੇ ਪੀਆਰ ਪਰਿਵਾਰ ਮਿਲ ਗਏ, ਉਹਨਾਂ ਨੇ ਤਾਂ ਕੋਈ ਨਾ ਕੋਈ ਸੈਟਲ ਕਰ ਲਿਆ, ਨਹੀਂ ਤੇ ਬਹੁਤੇ ਤਾਂ 20-20 ਸਾਲ ਵਿਚਾਰੇ ਉੱਥੇ ਐਵੇਂ ਤੁਰੇ ਫਿਰਦੇ ਆ ਲੇਬਰ ਦੇ ਕੰਮ ਦੇ ਵਿੱਚ ਹੀ, ਕਿਉਂਕਿ ਉੱਧਰੋਂ ਬਹੁਤ ਸਾਰੇ ਬੱਚੇ ਇੱਧਰ ਆਏ ਆ।
ਜੀ। ਸੈਟਲ ਕਰ ਲਿਆ। ਜੀ।
ਸੰਧੂ ਸਾਹਿਬ, ਸਾਡੇ ਇਲਾਕੇ ਦੇ ਬੱਚੇ ਆਏ ਆ, ਉਹ ਉੱਧਰ ਦਾ ਹਾਲਾਤ ਦੱਸਦੇ ਆ। ਉਹਨਾਂ ਨੇ ਇੱਧਰ ਆ ਕੇ ਹੁਣ ਕੰਮ ਸ਼ੁਰੂ ਕੀਤੇ ਆ, ਆਪਦਾ ਕੋਈ ਨਾ ਕੋਈ ਰੁਜ਼ਗਾਰ ਜਾਂ ਆਪਦਾ ਕੋਈ ਕਿੱਤਾ ਜਿਹੜਾ ਸ਼ੁਰੂ ਕੀਤਾ ਹੈ।
ਜੀ।
ਤੇ ਜਿਹੜੇ ਹਾਲਾਤ ਨੇ ਉਹ ਇੱਕ ਬਹੁਤ ਹੀ ਜਿਵੇਂ ਕਹਿ ਦਈਏ ਨਾ, ਇਸ ਵੇਲੇ ਸਮੁੱਚੇ ਦੇਸ਼ਾਂ ਦੇ ਵਿੱਚ ਹੀ, ਸਮੁੱਚੇ ਦੇਸ਼, ਉਹਦੇ ਨਾਲ ਪੰਜਾਬ ਨੂੰ ਤਾਂ ਜ਼ਿਆਦਾ ਅਸਰ ਪਿਆ ਕਿ ਪੰਜਾਬ ਦਾ ਬਹੁਤਾਤ ਪੈਸਾ ਇਸੇ ਕੰਮ 'ਚ ਹੀ ਲੱਗ ਗਿਆ।
ਜੀ। ਬਾਹਰ ਚਲਾ ਬਾਹਰ ਚਲਾ।
ਪੰਜਾਬ ਦੀ ਬਹੁਤਾਤ ਜਾਇਦਾਦ ਜਿਹੜੀ ਹੈ ਉਹ ਇਸੇ ਕੰਮ 'ਚ ਹੀ ਵਿਕੀ ਹੈ।
ਵੇਖੀ ਵੇਖੀ।
ਪਰ ਹੁਣ ਤੁਸੀਂ ਵੇਖਿਆ ਹੋਣਾ ਕੋਰਟਾਂ ਦੇ ਵਿੱਚ ਕਿੰਨੇ ਕੇਸ ਨੇ, ਕਿੰਨੇ ਆ ਬੱਚਿਆਂ ਦਾ ਆਪਸ ਵਿੱਚ ਡਿਸਪਿਊਟ ਪੈ ਰਿਹਾ, ਕਿੰਨੇ ਤਲਾਕ ਹੋ ਰਹੇ ਆ, ਕਿੰਨੇ ਬੱਚੇ ਇੱਧਰ ਜਿਹੜਾ ਆਪਾਂ ਪੈਸਾ ਲਾ ਕੇ ਭੇਜਦੇ ਆ ਤੇ ਉਹ ਮੁੜ ਕੇ ਬੁਲਾਉਂਦੇ ਨਹੀਂ, ਤੇ ਕਿੰਨੇ ਬੱਚਿਆਂ ਨੇ ਸੁਸਾਈਡ ਕਰ ਲਿਆ, ਕਿੰਨੇ ਬੱਚਿਆਂ ਦੇ, ਇਹ ਮਤਲਬ ਸਾਰਾ ਕੁਝ ਨਾ ਜਿਹੜੇ ਇਹ ਬੜੀ ਘਾਤਕ ਚੀਜ਼ ਸਾਬਤ ਹੋਈ ਹੈ ਪੰਜਾਬ ਵਾਸਤੇ।
ਜੀ। ਬਿਲਕੁਲ ਜੀ। ਡਿਸਪਿਊਟ ਪੈਦਾ ਹੋ ਰਿਹਾ। ਜੀ। ਕਰ ਸਭ ਤਾਂ ਨਹੀਂ ਸੀ।
ਪੰਜਾਬ ਦੀ ਇਹ ਸਭਿਅਤਾ ਨਹੀਂ ਸੀ, ਪੰਜਾਬ ਦਾ ਇਹ ਸੱਭਿਆਚਾਰ ਨਹੀਂ ਸੀ ਜਿਹੜਾ ਪੰਜਾਬ ਨੂੰ ਆਹ ਵੇਖੋ ਤੁਸੀਂ ਵੇਖਣਾ ਪੈ ਰਿਹਾ।
ਜੀ ਜੀ ਜੀ। ਜੀ ਜੀ ਜੀ।
ਹਾਂਜੀ।
ਵਿਰਕ ਸਾਹਿਬ, ਕਿਉਂ ਹੋ ਰਿਹਾ ਹੈ ਇਹਨਾਂ ਦੇਸ਼ਾਂ ਦੇ ਵਿੱਚ ਇਸ ਤਰ੍ਹਾਂ, ਕੀ ਕਾਰਨ ਹੈ ਇਹਨਾਂ ਚੀਜ਼ਾਂ ਦੇ?
ਸੰਧੂ ਸਾਹਿਬ, ਇਹ ਸਪਸ਼ਟ ਗੱਲ ਹੈ, ਅਸੀਂ ਆ, ਸਾਡੇ ਦੇਸ਼ ਦੇ ਵਿੱਚ ਸੋਨੇ ਵਰਗੀ ਧਰਤੀ ਹੈ।
ਜੀ।
ਹਾਂਜੀ, ਇੱਥੇ ਉਪਜਾਊ ਫਸਲਾਂ ਹੁੰਦੀਆਂ ਨੇ, ਹਰ ਚੀਜ਼ ਇੱਥੇ, ਪਾਣੀ ਬੜਾ ਸ਼ੁੱਧ ਹੈ, ਇੱਥੋਂ ਦੀਆਂ ਰੁੱਤਾਂ ਬੜੀਆਂ ਸੋਹਣੀਆਂ ਨੇ। ਜੇਕਰ ਅਸੀਂ ਇਹ ਸਮਝ ਲਈਏ ਵੀ ਸਾਡੇ ਕੋਲ ਜਿੰਨਾ ਖਿੱਤਾ ਹੈ, ਸਾਡੀ ਆਬਾਦੀ ਘਟੀ ਹੈ, ਸਾਡੀ ਆਬਾਦੀ ਵਧੀ ਨਹੀਂ।
ਜੀ।
ਅਸੀਂ ਇਹ ਗੱਲ ਸੋਚਦੇ ਨਹੀਂ ਵੀ ਜੇਕਰ ਸਾਡੇ ਘਰ ਪੰਜ ਜੀ ਸੀ ਅੱਗੇ, ਸਾਡੇ ਬਾਪ ਜਿਹੜਾ ਉਹ ਪੰਜ ਬੱਚਿਆਂ ਨੂੰ ਪਾਲਦਾ ਸੀ, ਤੇ ਸਾਡੇ ਕੋਲ ਤਾਂ ਇੱਕ ਇੱਕ ਅੱਗੇ।
ਪਾਲਦਾ ਸੀ। ਜੀ।
ਹਾਂਜੀ, ਸਾਡੇ ਕੋਲ ਤਾਂ ਵਧੀਆ ਜ਼ਿਆਦਾ, ਅਸੀਂ ਵਧਾਇਆ ਨਹੀਂ ਉਸ ਗੱਲ ਨੂੰ।
ਨਾ ਜੀ, ਨਾ।
ਤੇ ਅਸੀਂ ਵੀ ਰੋਟੀ ਖਾ ਸਕਦੇ ਹਾਂ।
ਬਿਲਕੁਲ।
ਪਰ ਕਹਿਣ ਦਾ ਮਤਲਬ ਇਹ ਹੈ ਨਾ ਵੀ ਇੱਥੇ ਇੱਕ ਲਹਿਰ ਬਣ ਜਾਂਦੀ ਹੈ।
ਜੀ।
ਉਹ ਜਿਹੜੀ ਲਹਿਰ ਹੈ ਨਾ, ਉਹ ਲਹਿਰ ਨੇ ਸਭ ਤੋਂ ਵੱਡਾ ਨੁਕਸਾਨ ਕੀਤਾ। ਤੇ ਔਰ ਜਾ ਕੇ ਜਦੋਂ ਹੁਣ ਇੱਥੇ ਵੀ ਜਿਹੜੇ ਪ੍ਰਵਾਸੀ ਆਉਂਦੇ ਆ, ਉਹ ਜਦੋਂ ਬਹੁ ਗਿਣਤੀ ਚ ਆ ਜਾਂਦੇ ਸੰਧੂ ਸਾਹਿਬ, ਤੇ ਆਪਾਂ ਉਹਨਾਂ ਨੂੰ ਕਿੰਨਾ ਕੁ ਰੁਜ਼ਗਾਰ ਦਿੰਦੇ ਆ?
ਜੀ। ਕਿੰਨਾ ਕੁ ਦਿੰਦੇ?
ਕਿੰਨੇ ਸੜਕਾਂ ਦੇ ਸਟੇਸ਼ਨਾਂ ਤੇ ਰੁਲਦੇ ਫਿਰਦੇ ਆ ਵਿਚਾਰੇ, ਉਹ ਚਲੇ ਜਾਂਦੇ ਉਸ ਤਰ੍ਹਾਂ ਹੀ ਰੁਲ ਰੁਲ ਕੇ। ਤੇ ਇਸੇ ਕਰਕੇ ਜਦੋਂ ਤੁਸੀਂ ਬਹੁ ਗਿਣਤੀ ਚਲੇ ਜਾਓਗੇ ਤੇ ਉਹ ਦੋ ਲੋਕਾਂ ਨੇ ਆਪਦੇ ਕੰਮ ਨੂੰ ਵੀ ਸੰਭਾਲਣਾ। ਵੇਖੋ, ਉਹਨਾਂ ਦਾ ਨਿਯਮ ਹੈ।
ਜੀ।
ਸਾਡੇ ਵਰਗਾ ਨਿਯਮ ਨਹੀਂ ਉਹਨਾਂ ਦਾ।
ਜੀ, ਜੀ।
ਅਸੀਂ ਤਾਂ ਆਪਦੇ ਜਿਹੜਾ ਲੇਬਰ ਤੇ ਕੋਈ ਬੰਦਾ ਲਾਇਆ ਹੈ, ਉਹਦੀ ਬੜੀ ਉਹਨੂੰ ਨਾਲ ਗੱਲ ਨਾਲ ਲਾਉਣੇ ਆ, ਉਹਦੀ ਦੇਖਭਾਲ ਵੀ ਕਰਦੇ ਆ, ਉਹਨੂੰ ਰੋਟੀ ਪਾਣੀ ਵੀ ਚੰਗਾ ਖਵਾਉਣੇ ਆ। ਉਹਨਾਂ ਦੇ ਨਿਯਮ ਨੇ।
ਜੀ।
ਉਹਨਾਂ ਦੇ ਨਿਯਮ, ਉਹਨਾਂ ਰੈਗੂਲਰ ਕੰਮ ਲੈਣਾ ਤੁਹਾਡੇ ਕੋਲੋਂ। ਹਾਂਜੀ।
ਜੀ।
ਤੇ ਕੰਮ ਜਿਹੜੇ ਆ ਭਾਊ ਜੀ ਕਰਨਾ ਬੜਾ ਔਖਾ, ਜਿਹਨੇ ਕਰਨਾ ਉਹ ਇੱਥੇ ਵੀ ਕਰ ਸਕਦਾ ਹੈ।
ਇੱਥੇ ਵੀ ਕਰ ਸਕਦਾ।
ਇਸ ਕਰਕੇ ਨਾ ਇਹ ਚੀਜ਼ ਜਿਹੜੀ ਆ ਉਹ ਦੇਸ਼ਾਂ ਦੀ ਜਿਹੜੀ ਆ, ਫਿਰ ਸਾਡਾ ਕੁਝ ਵਾਤਾਵਰਨ ਇੱਥੇ ਇਹੋ ਜਿਹਾ ਸੀ, ਅਸੀਂ ਜਿਹੜੇ ਖੁੱਲ੍ਹੀ ਜ਼ਿੰਦਗੀ ਤੇ ਲਲਕਾਰੇ ਮਾਰਨ ਗਿੱਝੇ ਆ, ਅਸੀਂ ਜਦੋਂ ਜਾ ਕੇ ਉਹਨਾਂ ਦੇਸ਼ਾਂ ਦੇ ਵਿੱਚ ਵੀ ਉਸ ਤਰ੍ਹਾਂ ਦਾ ਕੰਮ ਕਰਦੇ ਆ, ਉਹਨਾਂ ਦੇ ਕਾਇਦੇ ਕਾਨੂੰਨ ਸਾਡੇ ਨਾਲੋਂ ਬਹੁਤ ਵੱਖਰੇ ਨੇ।
ਜੀ। ਜੀ। ਵੱਖਰੇ।
ਇਸ ਕਰਕੇ ਉਹ ਦੇਸ਼ਾਂ ਦੇ ਵਿੱਚ ਸਖਤਾਈ ਜ਼ਿਆਦਾ ਤਾਂ ਹੋ ਰਹੀ ਹੈ। ਇੱਕ ਤਾਂ ਉਹਨਾਂ ਨੇ ਜਿੰਨਾ ਕੁ ਸਾਨੂੰ ਚੂਸਣਾ ਸੀ ਚੂਸ ਲਿਆ।
ਜੀ।
ਜਿੰਨਾ ਕੁ ਸਾਡੀ ਰੱਤ ਹੈਗੀ ਸੀ ਪੰਜਾਬ ਦੀ, ਉਹਨਾਂ ਨੇ ਸਿੱਧੇ ਤੌਰ ਤੇ ਚੂਸ ਲਈ, ਕਾਲਜ ਯੂਨੀਵਰਸਿਟੀਆਂ ਦੀ ਫੀਸਾਂ ਭਰਾ ਭਰਾ।
ਫੀਸਾਂ ਭਰਾ ਭਰਾ ਕੇ, ਜੀ।
ਹੁਣ ਉਹ ਕੀ ਕਰਦੇ ਆ ਵੀ ਹੁਣ ਉਹਨਾਂ ਨੇ ਇੱਕੋ ਐਲਾਨ ਕਰਤਾ ਉਹਨਾਂ ਦੇਸ਼ਾਂ ਨੇ ਵੀ ਸਾਡੇ ਜਿਹੜੇ ਆਪ ਦੇ ਜੰਮੇ ਆ, ਉਹਨਾਂ ਨੂੰ ਵੀ ਭਾਈ ਅਸੀਂ ਰੁਜ਼ਗਾਰ ਦੇਣਾ ਹੈ।
ਜੀ। ਰੁਜ਼ਗਾਰ ਦੇਣਾ, ਉਹ ਕਿੱਥੇ ਜਾਣਗੇ?
ਉਹ ਕਿੱਥੇ ਜਾਣਗੇ?
ਜੀ।
ਕਿਉਂਕਿ ਵੋਟ ਰਾਜ ਹੈ।
ਵੋਟ ਰਾਜ।
ਉਹਨਾਂ ਨੇ ਵੀ ਵੋਟਾਂ ਲੈਣੀਆਂ ਨੇ।
ਬਿਲਕੁਲ ਜੀ।
ਨਹੀਂ ਤਾਂ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ। ਇਕੱਲਾ ਹਿੰਦੁਸਤਾਨ ਤਾਂ ਹੈ ਨਹੀਂ ਜਿਹੜਾ ਵੋਟਾਂ ਦੀ ਗੱਲ, ਇੱਥੇ ਵੀ, ਉੱਥੇ ਵੀ ਵੋਟ ਪੈਂਦੀ ਹੈ।
ਜੀ, ਬਿਲਕੁਲ।
ਇਸ ਕਰਕੇ ਜਿਹੜੇ ਉਧਰ ਦੇ ਲੋਕ ਨੇ, ਉਹ ਜਿਹੜੇ ਪੁਰਾਣੇ ਵਸਨੀਕ ਨੇ ਜਾਂ ਪੁਰਾਣੇ ਉੱਥੋਂ ਦੇ ਸਿਟੀਜ਼ਨ ਨੇ, ਉਹ ਇਹਨਾਂ ਗੱਲਾਂ ਨੂੰ ਪਸੰਦ ਨਹੀਂ ਕਰਦੇ, ਫਿਰ ਉਹਨਾਂ ਨੂੰ ਇਹ ਏਜੰਡਾ ਅਪਣਾਉਣਾ ਪੈਂਦਾ।
ਵਿਰਕ ਸਾਹਿਬ, ਜਿਹੜੇ ਇਹ ਮਤਲਬ ਜਿੰਨੇ ਕੁ ਆਪਾਂ ਵਿਚਾਰ ਵਟਾਂਦਰਾ ਕੀਤਾ, ਇਹਦੇ ਨਾਲ ਪੰਜਾਬ ਨੂੰ ਕਿੰਨਾ ਕੁ ਫਾਇਦਾ ਤੇ ਕਿੰਨਾ ਕੁ ਨੁਕਸਾਨ ਹੋਣ ਦਾ ਖਦਸ਼ਾ ਹੈ?